ਸਤਿਗੁਰਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਇਹ ਪਾਵਨ ਪੰਜਵੀਂ ਪੌੜੀ ਦੇ ਦੂਜੇ ਸ਼ਲੋਕ ਦੀ ਵਿਚਾਰ ਅੱਜ ਇਹਨਾਂ ਦੀਵਾਨਾਂ ਵਿੱਚ ਆਪਾਂ ਰਲ ਮਿਲ ਕੇ ਕਰਨੀ ਹੈ। ਪਹਿਲੇ ਸ਼ਲੋਕ ਦੀ ਵਿਚਾਰ ਦਾ ਜੋ ਪ੍ਰਕਰਨ ਹੈ, ਉਸੇ ਪ੍ਰਕਰਨ ਦੇ ਵਿੱਚ ਹੀ ਸਤਿਗੁਰ ਨੇ ਉਸ ਦੂਜੇ ਸ਼ਲੋਕ ਵਿੱਚ ਗੱਲ ਅੱਗੇ ਆਰੰਭ ਕੀਤੀ ਹੈ। ਪਹਿਲੇ ਸ਼ਲੋਕ ਵਿੱਚ ਸਤਿਗੁਰ ਨੇ ਬਚਨ ਆਖੇ ਸਨ ਕਿ ਘੜੀਆਂ ਸਭੇ ਗੋਪੀਆਂ ਪਹਿਰ ਕੰਨ ਗੋਪਾਲ, ਗਹਿਣੇ ਪੌਣ ਪਾਣੀ ਬੈਸੰਤਰ ਚੰਦ ਸੂਰਜ ਅਵਤਾਰ। ਸਗਲੀ ਧਰਤੀ ਮਾਲ ਧਨ ਵਰਤਨ ਸਰਬ ਜੰਜਾਲ, ਨਾਨਕ ਮੂਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਵੈਸੇ ਵੀ ਸਤਿਗੁਰਾਂ ਦਾ ਤਰਸ ਹੁੰਦਾ ਹੈ ਸਾਧ ਸੰਗਤ, ਜਦੋਂ ਸ਼ਲੋਕ ਵਾਰਾਂ ਤੇ ਵਧੀਕ ਬਾਣੀ ਦੀ ਵਿਚਾਰ ਕਰ ਰਹੇ ਸਨ, ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਪਾਵਨ ਬਚਨ, ਉਸ ਤੋਂ ਬਾਅਦ ਗੁਰੂ ਰਾਮਦਾਸ ਸਾਹਿਬ ਜੀ ਦੀ ਬਾਣੀ, ਫਿਰ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੇ ਸ਼ਲੋਕ, ਫਿਰ ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ ਸਨ। ਤੇ ਵਿੱਚੋਂ ਕਈ ਸੰਗਤਾਂ ਨੇ ਵਾਰ-ਵਾਰ ਇਹ ਬੇਨਤੀ ਕੀਤੀ ਕਿ ਭਾਈ ਸਾਹਿਬ ਆਸਾ ਦੀ ਵਾਰ ਦੀ ਬਾਣੀ ਦੀ ਵਿਚਾਰ ਕਰੋ। ਤੇ ਜਦੋਂ ਵਿਚਾਰ ਸ਼ੁਰੂ ਕੀਤੀ ਹੈ, ਉਦੋਂ ਜਿਹੜੇ ਕਹਿਣ ਵਾਲੇ ਸਨ ਸੰਗਤਾਂ ਹੁਣ ਆਪ ਹੀ ਗੁਰੂ ਘਰ ਵਿੱਚ ਨਹੀਂ ਆਉਂਦੀਆਂ। ਸਤਿਗੁਰ ਜੀ ਇਹ ਤਰਸ ਕਰਨ ਸਾਡੇ ਸਾਰਿਆਂ ਤੇ ਕਿ ਸਾਨੂੰ ਗੁਰਬਾਣੀ ਨੂੰ ਸਮਝਣ ਦੀ ਆਦਤ ਪਵੇ। ਸਤਿਗੁਰ ਦੀ ਕੀਰਤੀ ਗਾ ਕੇ ਤੇ ਕਰ ਲਈ, ਪਰ ਗਾਵਿਆ ਹੋਇਆ ਜਿੰਨੀ ਦੇਰ ਸਮਝ ਨਹੀਂ ਆਏਗਾ, ਉਨੀ ਦੇਰ ਤੱਕ ਉਸ ਗਾਵੇ ਹੋਏ ਨੂੰ ਅਸੀਂ ਆਪਣੇ ਜੀਵਨ ਦਾ ਆਧਾਰ ਨਹੀਂ ਬਣਾ ਸਕਦੇ। ਤੇ ਕਦੀ ਵੀ ਇਹ ਨਹੀਂ ਸੋਚਣਾ ਚਾਹੀਦਾ ਵੀ ਹਾਂ ਫਲਾਣਾ ਤੇ ਪੜ੍ਹਦਾ ਹੈ, ਉਹ ਤੇ ਇਸ ਤਰ੍ਹਾਂ ਕਰਦਾ ਹੈ, ਫਲਾਣੇ ਨੇ ਤੇ ਅੰਮ੍ਰਿਤ ਛਕਿਆ, ਉਹ ਤੇ ਇਸ ਤਰ੍ਹਾਂ ਕਰਦਾ ਹੈ। ਅਸੀਂ ਆਪਣੇ ਜੀਵਨ ਨੂੰ ਉਚੇਰਾ ਚੁੱਕਣਾ ਹੈ, ਉਚੇਰਾ। ਹੋ ਸਕਦਾ ਮੈਂ ਬਾਣੀ ਦੀ ਗੱਲ ਕਰਦਿਆਂ ਮੇਰੇ 'ਚ ਤੁਹਾਨੂੰ ਹਜ਼ਾਰਾਂ ਕਮੀਆਂ ਨਜ਼ਰ ਆਉਣ, ਪਰ ਉਹ ਕਮੀਆਂ ਮੇਰੀਆਂ ਨੇ, ਗੁਰਬਾਣੀ ਦੀਆਂ ਨਹੀਂ। ਇਸ ਕਰਕੇ ਹਮੇਸ਼ਾ ਜੀਵਨ ਵਿੱਚ ਉੱਚਾ ਉੱਠ ਕੇ ਜੀਵਨ ਜੀਣ ਬਾਰੇ ਸੋਚਣਾ ਹੈ। ਉਹਦੇ ਲਈ ਬੜੀਆਂ ਮਿਸਾਲਾਂ ਨੇ ਸਾਡੇ ਕੋਲ ਇਤਿਹਾਸ ਵਿੱਚ। ਕਿੰਨੇ ਗੁਰਸਿੱਖਾਂ ਦਾ ਜੀਵਨ ਹੈ। ਰੋਜ਼ ਇੱਕ ਗੁਰਸਿੱਖ ਨੂੰ ਪੜ੍ਹਨ ਲੱਗ ਜਾਈਏ ਤੇ ਸਾਰੀ ਜ਼ਿੰਦਗੀ ਲੰਘ ਜਾਏ ਸਾਡੀ ਵੀ। ਕਿੰਨੇ ਗੁਰਸਿੱਖ ਨੇ, ਕੋਈ ਗਿਣਤੀ ਹੈ ਕਿੰਨਿਆਂ ਨੇ ਸ਼ਹਾਦਤਾਂ ਦਿੱਤੀਆਂ, ਕਿੰਨਿਆਂ ਨੇ ਜੀਵਨ ਉੱਚਾ ਜੀਵਿਆ ਹੈ।
ਬਸ ਕਿਤੇ ਉਹਨਾਂ ਵੱਲ ਵੇਖ ਕੇ ਸਾਨੂੰ ਸੋਝੀ ਆ ਜਾਏ, ਸਾਨੂੰ ਤਰਸ ਆ ਜਾਏ, ਸਤਿਗੁਰਾਂ ਦਾ ਤਰਸ ਪ੍ਰਾਪਤ ਹੋ ਜਾਏ ਸਾਨੂੰ। ਇਸ ਪਾਵਨ ਸ਼ਲੋਕ ਦੇ ਅੰਦਰ ਸਤਿਗੁਰ ਨੇ ਵਿਚਾਰ ਆਰੰਭ ਕੀਤੀ ਸੀ। ਬਾਦਸ਼ਾਹ ਕਹਿਣ ਲੱਗੇ ਵੀ ਜਿਵੇਂ ਇੱਕ ਸਟੇਜ ਤੇ ਉਹ ਰੂਪਾਂਤਰਨ ਸਾਰਾ ਘੜਿਆ ਜਾਂਦਾ ਹੈ, ਰਾਸ ਲੀਲਾਵਾਂ ਪੈਂਦੀਆਂ ਨੇ। ਪਾਤਸ਼ਾਹ ਕਹਿੰਦੇ ਨੇ ਰੱਬ ਦੇ ਕੁਦਰਤ ਵਿੱਚ ਵੀ ਰਾਸ ਹੈ। ਜਿਹੜੀਆਂ ਘੜੀਆਂ ਨੇ ਉਹ ਗੋਪੀਆਂ ਨੇ, ਜਿਹੜੇ ਪਹਿਰ ਨੇ ਉਹ ਕਾਨ ਕ੍ਰਿਸ਼ਨ ਨੇ। ਦਾਤਾ ਜੀ ਕਹਿੰਦੇ ਨੇ ਪ੍ਰਮਾਤਮਾ ਦੇ ਗਹਿਣੇ ਪੌਣ ਪਾਣੀ ਬੈਸੰਤਰ, ਹਵਾ ਬੈਸੰਤਰ ਪਾਣੀ, ਇਹ ਗਹਿਣੇ ਨੇ ਜਿਹੜੇ ਕੁਦਰਤ ਨੇ ਪਾਏ ਹੋਏ ਨੇ। ਔਰ ਇਹ ਗਹਿਣੇ ਬੜੇ ਕੀਮਤੀ ਨੇ। ਇਹ ਕੁਦਰਤ ਨੇ ਇਹਨਾਂ ਗਹਿਣਿਆਂ ਦੇ ਨਾਲ ਚੰਦ ਸੂਰਜ ਅਵਤਾਰ, ਚੰਦਰਮਾ ਤੇ ਸੂਰਜ ਜੋ ਅਵਤਾਰ ਨੇ। ਦਾਤਾ ਜੀ ਨੇ ਇਹਨਾਂ ਸਾਰਿਆਂ ਦਾ ਜ਼ਿਕਰ ਕਰਦੇ ਆਖਿਆ ਵੀ ਨਾਨਕ ਮੂਸੈ ਗਿਆਨ ਵਿਹੂਣੀ ਖਾਏ ਗਿਆ ਜਮਕਾਲ। ਜਿਹੜਾ ਗਿਆਨ ਤੋਂ ਵਿਹੂਣਾ ਹੋਏਗਾ, ਭਾਵੇਂ ਉਹ ਕੋਈ ਵੀ ਹੋਵੇ, ਮੂਸੈ ਦਾ ਮਤਲਬ ਹੈ ਠੱਗਿਆ ਜਾਣਾ, ਉਹ ਠੱਗਿਆ ਜਾਏਗਾ। ਗਿਆਨ ਹੋਣਾ ਇਸ ਕਰਕੇ ਜ਼ਰੂਰੀ ਹੈ ਵੀ ਗਿਆਨ ਸਾਨੂੰ ਠੱਗਣ ਤੋਂ ਬਚਾਉਂਦਾ ਹੈ। ਗਿਆਨ ਸਾਡੇ ਅੰਦਰ ਚੇਤਨਤਾ ਪੈਦਾ ਕਰਦਾ ਹੈ, ਸਾਨੂੰ ਅੰਦਰੋਂ ਜਗਾਉਂਦਾ ਹੈ ਗਿਆਨ। ਤੇ ਜੇ ਗਿਆਨ ਹਾਸਲ ਕਰਕੇ ਵੀ ਠੱਗੇ ਜਾਣਾ ਹੈ, ਦੇਖੋ ਨਾ ਪਾਤਸ਼ਾਹ ਜੀ ਨੇ ਕਿੰਨੇ ਸੌ ਸਾਲ ਪਹਿਲਾਂ ਇਹ ਗੱਲ ਸਮਝਾਈ ਲੋਕਾਂ ਨੂੰ। ਤੁਸੀਂ ਹਰਿਦੁਆਰ ਦਾ ਜ਼ਿਕਰ ਪੜ੍ਹਦੇ ਹੋ ਨਾ, ਜਦੋਂ ਬਾਬਾ ਨਾਨਕ ਜੀ ਹਰਿਦੁਆਰ ਦੀ ਧਰਤੀ ਤੇ ਗਏ ਤੇ ਉੱਥੇ ਕੀ ਵਾਪਰਿਆ ਵੀ ਸਤਿਗੁਰ ਪਾਤਸ਼ਾਹ ਜੀ ਲੋਕਾਂ ਨੂੰ ਦੇਖਦੇ ਨੇ, ਉਹ ਸੂਰਜ ਵੱਲ ਮੂੰਹ ਕਰਕੇ ਪਾਣੀ ਆਪਣੀ ਬੁੱਕ ਵਿੱਚ ਭਰਦੇ ਨੇ ਜਾਂ ਭਾਂਡੇ ਵਿੱਚ ਭਰਦੇ ਨੇ, ਥੱਲੇ ਸੁੱਟਦੇ ਨੇ। ਗੁਰੂ ਨਾਨਕ ਪਾਤਸ਼ਾਹ ਜੀ ਨੇ ਉਹਨਾਂ ਤੋਂ ਵਿਪਰੀਤ ਦਿਸ਼ਾ ਵਿੱਚ ਮੂੰਹ ਕਰ ਲਿਆ, ਭਾਵ ਜਿੱਧਰ ਉਹਨਾਂ ਦਾ ਮੂੰਹ ਸੀ ਉੱਧਰ ਸਤਿਗੁਰ ਨੇ ਪਿੱਠ ਕਰ ਲਈ। ਹੁਣ ਸੁਭਾਵਿਕ ਸੀ ਉਹਨਾਂ ਲੋਕਾਂ ਦਾ ਪੁੱਛਣਾ ਵੀ ਤੂੰ ਇਸ ਤਰ੍ਹਾਂ ਕਿਉਂ ਕਰਦਾ ਹੈ? ਤੇ ਗੁਰੂ ਨਾਨਕ ਪਾਤਸ਼ਾਹ ਜੀ ਨੇ ਗੱਲ ਇਹ ਕਹੀ, ਭਲਿਓ ਵੀ ਤੁਸੀਂ ਕਿਉਂ ਕਰਦੇ ਹੋ? ਉਹ ਕਹਿੰਦੇ ਅਸੀਂ ਆਪਣੇ ਪਿੱਤਰਾਂ ਨੂੰ ਪਾਣੀ ਦੇ ਰਹੇ ਹਾਂ। ਸੂਰਜ ਨੂੰ ਪਾਣੀ ਦੇਣਾ ਮਤਲਬ ਆਪਣੇ ਪਿੱਤਰਾਂ ਨੂੰ ਪਾਣੀ ਦੇਣਾ। ਉਹ ਸਵਰਗ ਲੋਕ ਵਿੱਚ ਨੇ, ਉਹਨਾਂ ਤੱਕ ਪਾਣੀ ਪਹੁੰਚਦਾ ਇਸ ਢੰਗ ਦੇ ਨਾਲ। ਔਰ ਇਸ ਪਾਵਨ ਸਥਾਨ ਤੇ ਹਰਿਦੁਆਰ ਦੀ ਧਰਤੀ ਤੇ ਆ ਕੇ ਇਹ ਕਰੀਏ ਤੇ ਹੋਰ ਵੀ ਬੜਾ ਚੰਗਾ ਹੈ। ਤੇ ਬਾਦਸ਼ਾਹ ਕਹਿਣ ਲੱਗੇ ਕਮਾਲ ਹੈ, ਤੁਸੀਂ ਪਿੱਤਰਾਂ ਨੂੰ ਦੇ ਰਹੇ ਹੋ ਤੇ ਮੈਂ ਖੇਤੀ ਨੂੰ ਦੇ ਰਿਹਾ। ਤੁਹਾਡੀ ਖੇਤੀ ਕਿੱਥੇ ਹੈ? ਸਤਿਗੁਰ ਪਾਤਸ਼ਾਹ ਕਹਿਣ ਲੱਗੇ ਉਹ ਸਾਡੀ ਖੇਤੀ ਸੁਲਤਾਨਪੁਰ ਹੈ, ਸਾਡੀ ਖੇਤੀ ਨਨਕਾਣੇ ਦੀ ਧਰਤੀ ਤੇ ਹੈ। ਪਾਤਸ਼ਾਹ ਕਹਿਣ ਲੱਗੇ ਜਦੋਂ ਨਨਕਾਣੇ ਦੀ ਧਰਤੀ ਤੇ ਹੈ, ਇੰਨੀ ਦੂਰ, ਬੰਦੇ ਕਹਿਣ ਲੱਗੇ ਪਾਣੀ ਕਿਵੇਂ ਜਾਏਗਾ? ਸਤਿਗੁਰ ਕਹਿੰਦੇ ਨੇ ਡਿਸਟੈਂਸ ਤੁਹਾਨੂੰ ਨਜ਼ਰ ਆ ਗਿਆ ਹੈ, ਪਰ ਜਿਹੜਾ ਦੁਨਿਆਵੀ ਤਲ ਤੇ ਉਹ ਨਜ਼ਰ ਆ ਗਿਆ, ਜਿਹੜਾ ਕੰਮ ਤੁਸੀਂ ਕਰ ਰਹੇ ਹੋ ਤੁਹਾਨੂੰ ਉਹ ਨਜ਼ਰ ਨਹੀਂ ਆਇਆ ਵੀ ਤੁਹਾਡਾ ਪਾਣੀ ਫਿਰ ਉੱਥੇ ਕਿਵੇਂ ਪਹੁੰਚੇਗਾ।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਸਤਿਗੁਰਾਂ ਦੀ ਇੱਕ ਵਿਚਾਰ ਕਰਨ ਦਾ ਇੱਕ ਲੌਜਿਕ ਸੀ ਸਤਿਗੁਰਾਂ ਦਾ ਉਸ ਗੱਲ ਦੇ ਵਿੱਚ। ਮੈਂ ਕਹਿੰਦਾ ਧੰਨ ਸੀ ਉਹ ਲੋਕ ਬਾਬੇ ਨਾਨਕ ਦੀ ਗੱਲ ਸੁਣ ਕੇ ਨਾ ਗੁਰੂ ਨਾਨਕ ਸਾਹਿਬ ਜੀ ਕੋਲੋਂ ਬਹਿ ਗਏ ਗੱਲਾਂ ਸੁਣਨ ਲਈ। ਅੱਜ ਦੇ ਲੋਕ ਹੁੰਦੇ ਨਾ ਤੇ ਛੱਡਣਾ ਨਹੀਂ ਸੀ, ਇੱਕ ਮਿੰਟ ਵੀ ਨਹੀਂ ਸੀ ਲਾਣਾ ਉਹਨਾਂ ਨੇ, ਕਿਉਂਕਿ ਅੱਜ ਬੰਦੇ ਦੇ ਅੰਦਰ ਸੁਣਨ ਦਾ ਮਾਦਾ ਨਹੀਂ ਰਿਹਾ। ਕਿਸੇ ਦੀ ਗੱਲ ਸੁਣੀਏ ਉਹਦਾ ਮਾਦਾ ਨਹੀਂ ਰਿਹਾ ਸਾਡੇ ਅੰਦਰ। ਲੜਨਾ ਸਾਡੀ ਫਿਤਰਤ ਬਣ ਗਈ, ਸੁਭਾਅ ਬਣ ਗਿਆ। ਜਿੰਨਾ ਸਬਰ ਵਿੱਚ ਰਵਾਂਗੇ, ਜੀਵਨ ਸੰਤੋਖ ਵਿੱਚ ਜੀਵਾਂਗੇ, ਉਹਨਾਂ ਲੋਕਾਂ ਨੇ ਗੱਲ ਵੀ ਸੁਣੀ, ਗੱਲ ਸਮਝ ਵੀ ਲਈ। ਤੇ ਖਿਆਲ ਕਰਿਓ, ਜਿਹੜੇ ਅਸੀਂ ਅੱਜ ਆਪਣੇ ਆਪ ਨੂੰ ਪੜ੍ਹੇ ਲਿਖੇ ਕਹਿੰਦੇ ਹਾਂ, ਮਾਂ-ਬਾਪ ਜਿੱਦਣ ਬਜ਼ੁਰਗ ਹੋ ਜਾਂਦੇ ਨੇ, ਬੱਚੇ ਕਹਿੰਦੇ ਨੇ ਸਾਡੇ ਕੋਲੋਂ ਸਮਾਂ ਨਹੀਂ ਇਹਨਾਂ ਨੂੰ ਸੰਭਾਲਣ ਦਾ। ਅੱਜ ਕਿੰਨੇ ਵਰਿੱਧ ਆਸ਼ਰਮ ਬਣ ਗਏ ਨੇ, ਸਾਡੇ ਚਾਰ ਚੁਫੇਰੇ ਦੇਖ ਲਓ ਤੁਸੀਂ, ਮੈਂ ਕਹਿੰਦਾ ਦਿੱਲੀ ਦੇ ਅੰਦਰ ਹੀ ਪਤਾ ਨਹੀਂ ਕਿੰਨੇ ਹੋਣਗੇ। ਤੇ ਉਹਨਾਂ ਦੇ ਅੰਦਰ ਕੌਣ ਨੇ? ਉਹ ਬਜ਼ੁਰਗ ਨੇ ਜਿਹੜੇ ਬੜੇ ਚੰਗੇ ਚੰਗੇ ਘਰਾਂ ਦੇ ਰਹਿਣ ਵਾਲੇ ਨੇ। ਉਹ ਆਪਣੇ ਬਜ਼ੁਰਗਾਂ ਨੂੰ, ਵੱਡਿਆਂ ਨੂੰ, ਆਪਣੇ ਮਾਂ-ਬਾਪ ਨੂੰ ਉਹਨਾਂ ਆਸ਼ਰਮਾਂ ਵਿੱਚ ਛੱਡ ਕੇ ਆਉਂਦੇ ਨੇ, ਆਪ ਛੱਡ ਕੇ ਆਉਂਦੇ ਨੇ। ਤੇ ਪਤਾ ਕੀ ਕਹਿੰਦੇ ਨੇ? ਸਾਡੇ ਕੋਲੋਂ ਮਾਇਆ ਲੈ ਲੈਣਾ, ਪੈਸਾ ਜੋ ਇਹਨਾਂ ਦਾ ਖਰਚਾ ਅਸੀਂ ਦੇਵਾਂਗੇ, ਪਰ ਇਹਨਾਂ ਦੀ ਕੇਅਰ ਤੁਸੀਂ ਕਰਨੀ, ਇਹਨਾਂ ਦੀ ਸੰਭਾਲ ਤੁਸੀਂ ਕਰਨੀ। ਕਿਉਂ? ਸਾਡੇ ਕੋਲੋਂ ਸਮਾਂ ਨਹੀਂ ਹੈ। ਤੇ ਮਾਫ ਕਰਨਾ, ਜਿੱਦਣ ਉਹ ਮਰ ਗਏ ਉਦਣ ਕੀ ਹੋਣਾ ਫਿਰ? ਉਦਣ ਥਾਲੀਆਂ ਰੋਟੀ ਦੀਆਂ ਚੱਕ ਕੇ, ਸਬਜ਼ੀਆਂ ਬਣਾ ਬਣਾ ਕੇ ਅਸੀਂ ਮੰਦਰ ਗੁਰਦੁਆਰਿਆਂ 'ਚ ਤੁਰੇ ਫਿਰਨੇ ਆਂ ਵੀ ਉਹਨਾਂ ਤੱਕ ਪਹੁੰਚ ਜਾਏ। ਮੈਂ ਤਾਂ ਗੱਲ ਲਈ ਹੈ ਵੀ ਸਤਿਗੁਰੂ ਜੀ ਨੇ ਜਿਹੜੇ ਬਚਨ ਆਖੇ, ਨਾਨਕ ਮੂਸੈ ਗਿਆਨ ਵਿਹੂਣੀ, ਗਿਆਨ ਤੋਂ ਵਿਹੂਣਾ ਬੰਦਾ ਠੱਗਿਆ ਜਾਏਗਾ। ਗਿਆਨ ਦਾ ਮਾਦਾ ਇਹ ਨਹੀਂ ਵੀ ਇਹਦੇ ਕੋਲ ਡਿਗਰੀਆਂ ਕਿੰਨੀਆਂ ਨੇ। ਜੇ ਗਿਆਨ ਦੀ ਗੱਲ ਕਰਾਂਗੇ ਤੇ ਅੱਜ ਤੇ ਹਰ ਬੰਦਾ ਕਹੇਗਾ ਵੀ ਮੇਰੇ ਕੋਲ ਤੇ ਇੰਨਾ ਗਿਆਨ ਹੈ, ਮੇਰੇ ਕੋਲ ਤੇ ਇੰਨੀ ਸਮਝ ਹੈ, ਮੈਂ ਤੇ ਇੰਨੀ ਪੜ੍ਹਾਈ ਕੀਤੀ ਹੈ, ਇੰਨੀਆਂ ਡਿਗਰੀਆਂ ਨੇ ਮੇਰੇ ਕੋਲੋਂ। ਜੇ ਗਿਆਨ ਦੀ ਗੱਲ ਕਰਾਂਗੇ ਫਿਰ ਤੇ ਹਰ ਬੰਦਾ ਆਪਣੇ ਆਪ ਨੂੰ ਅੱਜ ਸਿਆਣਾ ਕਹਿੰਦਾ ਹੈ, ਪਰ ਉਹ ਗਿਆਨ ਸਿਆਣਪ ਨਾਲ ਜੁੜਿਆ ਥੋੜ੍ਹਾ ਹੈ, ਉਹ ਤੇ ਬੰਦੇ ਦੇ ਸੰਸਾਰ ਦੇ ਅੰਦਰ ਮਾਇਆ ਕਮਾਉਣ ਦਾ ਜਰੀਆ ਹੈ। ਤੇ ਮਾਫ ਕਰਨਾ, ਜਿਹੜਾ ਬੰਦਾ ਪੜ੍ਹਿਆ ਲਿਖਿਆ ਨਹੀਂ ਹੋਏ ਹੈਗਾ ਸੰਸਾਰ ਦੇ ਅੰਦਰ, ਬੜੇ ਐਸੇ ਲੋਕ ਨੇ ਦੁਨੀਆ ਦੇ ਅੰਦਰ ਜਿਨ੍ਹਾਂ ਦੀ ਐਜੂਕੇਸ਼ਨ ਜ਼ਿਆਦਾ ਨਹੀਂ, ਪਰ ਉਹਨਾਂ ਦੇ ਬਿਜ਼ਨਸ ਬੜੇ ਤਗੜੇ ਨੇ, ਉਹਨਾਂ ਦੇ ਵਪਾਰ ਬੜੇ ਤਗੜੇ ਨੇ। ਕੀ ਉਹ ਬੰਦਾ ਇਹ ਕਹੇਗਾ ਵੀ ਪੜ੍ਹਾਈ ਮੈਨੂੰ ਇੱਥੋਂ ਤੱਕ, ਉਹਨੇ ਪੜ੍ਹਾਈ ਨੂੰ ਆਪਣਾ ਜ਼ਰੀਆ ਬਣਾ ਲਿਆ ਮਾਇਆ ਕਮਾਉਣ ਦਾ, ਉਹ ਅਨਪੜ੍ਹ ਰਹਿ ਕੇ ਵੀ ਸੰਸਾਰ ਦੇ ਅੰਦਰ ਇੰਨੇ ਉੱਚੇ ਮਾਦੇ ਤੇ ਪਹੁੰਚ ਗਿਆ। ਪਰ ਜਿਹੜੀ ਗੱਲ ਸਮਝਣ ਵਾਲੀ ਹੈ ਵੀ ਗਿਆਨ ਕਿੰਨਾ ਹੈ, ਸਮਝ ਕਿੰਨੀ ਹੈ, ਬੰਦਾ ਚੇਤੰਨ ਕਿੰਨਾ ਹੈ, ਅਵੇਅਰ ਕਿੰਨਾ ਹੈ, ਜਾਗਿਆ ਕਿੰਨਾ ਹੈ। ਧੰਨ ਗੁਰੂ ਨਾਨਕ ਸਾਹਿਬ ਜੀ ਇਹੀ ਗੱਲ ਕਰਦੇ ਨੇ। ਪਾਤਸ਼ਾਹ ਜੀ ਅੱਜ ਦੇ ਸ਼ਲੋਕ ਵਿੱਚ ਕਹਿੰਦੇ ਨੇ, ਭਲਿਓ ਵਾਇਨ ਚੇਲੇ। ਵਾਇਨ ਦਾ ਮਤਲਬ ਹੁੰਦਾ ਹੈ ਵਾਜਾ ਵਜਾਣਾ।
ਜਿਵੇਂ ਕੋਈ ਸਾਜ਼ ਵਗੈਰਾ ਵਜਾਣਾ। ਜਦੋਂ ਰਾਸਾਂ ਪੈਂਦੀਆਂ ਨੇ, ਤੁਸੀਂ ਸਟੇਜ ਤੇ ਪਰਫਾਰਮੈਂਸ ਕਰਦੇ ਲੋਕ ਦੇਖਦੇ ਹੋ ਨਾ, ਪਾਤਸ਼ਾਹ ਜੀ ਨੇ ਬੜਾ ਜ਼ਿਕਰ ਕੀਤਾ, ਤਕਰੀਬਨ ਮੇਰੇ ਖਿਆਲ 'ਚ ਚੌਥਾ ਸ਼ਲੋਕ ਹੈ ਇਹਦੇ ਅੰਦਰ। ਪਿਛਲੀ ਪੌੜੀ ਦੇ ਅੰਦਰ ਵੀ ਇਹਨਾਂ ਸ਼ਲੋਕਾਂ ਦੇ ਵਿੱਚ ਇਹ ਗੱਲ ਆਈ, ਇੱਥੇ ਵੀ। ਇਹਦਾ ਮਤਲਬ ਹੈ ਸਤਿਗੁਰ ਜੀ ਬੜਾ ਨੇੜੇ ਤੋਂ ਇਹਨਾਂ ਚੀਜ਼ਾਂ ਨੂੰ ਬਿਆਨ ਕਰਦੇ ਪਏ ਨੇ। ਪਾਤਸ਼ਾਹ ਧੰਨ ਗੁਰੂ ਨਾਨਕ ਸਾਹਿਬ ਜੀ। ਪਾਤਸ਼ਾਹ ਕਹਿੰਦੇ ਨੇ ਜਦੋਂ ਉੱਥੇ ਉਹ ਸਾਰਾ ਕੁਝ ਹੁੰਦਾ, ਅੱਜ ਤੇ ਸਟੇਜ ਬਕਾਇਦਾ ਸਜਦੀ ਹੈ ਉਸ ਤਰ੍ਹਾਂ ਦਾ। ਪਿੱਛੇ ਪੁਰਾਣੇ ਤੁਸੀਂ ਦੇਖੀਆਂ ਹੋਣ ਨਾ ਕਦੀ ਪਿੰਡਾਂ ਦੇ ਅੰਦਰ, ਤੁਹਾਡੇ ਵਿੱਚੋਂ ਕਿਸੇ ਨੇ ਪੁਰਾਣੀਆਂ ਰਾਮਲੀਲਾ ਵਗੈਰਾ ਵੇਖੀਆਂ ਹੋਣ, ਤੇ ਉਹਨਾਂ ਨੇ ਪਿੱਛੇ ਕੋਈ ਜੰਗਲ ਦਾ ਸੀਨ ਕ੍ਰੀਏਟ ਕਰਨਾ ਹੁੰਦਾ ਸੀ ਨਾ, ਪਿੱਛੇ ਪੰਜ ਚਾਰ ਬੰਦੇ ਝਾੜੀਆਂ ਜਿਹੀਆਂ, ਰੁੱਖਾਂ ਦੀਆਂ ਟਹਿਣੀਆਂ ਵੱਢ ਕੇ ਖੜੇ ਹੋ ਜਾਂਦੇ ਸਨ ਉਹਨਾਂ ਨੂੰ ਲੈ ਕੇ। ਅੱਜ ਤੇ ਪਿੱਛੇ ਸਕਰੀਨ ਲੱਗ ਜਾਂਦੀ ਹੈ ਨਾ, ਪਿੱਛੇ ਉਹੋ ਜਿਹੀ ਸਕਰੀਨ ਚੱਲ ਜਾਂਦੀ ਹੈ, ਥੱਲੇ ਪੱਕੀ ਜਗ੍ਹਾ ਹੈ। ਉਦੋਂ ਕੱਚੀਆਂ ਜਗ੍ਹਾ ਹੁੰਦੀਆਂ ਸਨ। ਦਾਤਾ ਜੀ ਨੇ ਉਹ ਜ਼ਿਕਰ ਕੀਤਾ, ਪਾਤਸ਼ਾਹ ਕਹਿੰਦੇ ਨੇ ਵਾਇਨ ਚੇਲੇ, ਚੇਲੇ ਸਾਜ਼ ਵਜਾ ਰਹੇ ਨੇ, ਨੱਚਣ ਗੁਰ। ਤੇ ਪਾਤਸ਼ਾਹ ਕਹਿੰਦੇ ਨੇ ਜਿਨ੍ਹਾਂ ਨੂੰ ਆਪਣਾ ਗੁਰੂ ਕਹਿੰਦੇ ਨੇ, ਕੋਈ ਰਾਮ ਬਣਿਆ, ਕੋਈ ਵਿਸ਼ਨੂੰ ਬਣਿਆ, ਕੋਈ ਕੁਝ ਬਣਿਆ, ਕੋਈ ਕੁਝ। ਸਭ ਕਹਿੰਦੇ ਜਿਹਨੂੰ ਆਪਣਾ ਗੁਰੂ ਕਹਿੰਦੇ ਨੇ ਉਹ ਨੱਚ ਰਹੇ ਨੇ, ਤੇ ਜਿਹੜੇ ਚੇਲੇ ਨੇ, ਦਾਤਾ ਜੀ ਕਹਿੰਦੇ ਨੇ ਜਿਹੜੇ ਉਹਨਾਂ ਦੇ ਪੈਰਾਂ ਵਿੱਚ ਡਿੱਗਦੇ ਨੇ, ਉਹਨਾਂ ਦੇ ਸਾਜ਼ ਵਜਾਉਣ ਤੇ ਚੇਲੇ ਸਾਜ਼ ਵਜਾ ਰਹੇ ਨੇ, ਗੁਰੂ ਨੱਚ ਰਹੇ ਨੇ। ਸਭ ਕਹਿੰਦੇ ਨੇ ਕੈਸੀ ਬੇਅਦਬੀ ਹੈ ਧਰਮ ਦੀ। ਦਾਤਾ ਜੀ ਕਹਿੰਦੇ ਨੇ ਪੈਰ ਹਲਾਇਨ, ਪੈਰਾਂ ਨੂੰ ਹਿਲਾਉਂਦੇ ਨੇ, ਫੇਰਨ ਸਿਰ। ਤੇ ਦਾਤਾ ਜੀ ਕਹਿੰਦੇ ਨੇ ਜਿਵੇਂ ਜਿਵੇਂ ਦਾ ਐਕਟ ਕਰਨਾ ਹੁੰਦਾ ਉਵੇਂ ਉਵੇਂ ਸਿਰ ਫੇਰਦੇ ਨੇ। ਉੱਡ ਉੱਡ ਰਾਵਾ ਝਾਟੈ ਪਾਏ। ਸਤਿਗੁਰ ਕਹਿੰਦੇ ਨੇ ਜਦੋਂ ਨੱਚਦੇ ਨੇ, ਪੈਰ ਹਿਲਾਉਂਦੇ ਨੇ, ਪੈਰਾਂ ਦੇ ਨਾਲ ਮਿੱਟੀ ਉੱਡਦੀ ਹੈ। ਉੱਡ ਉੱਡ ਰਾਵਾ, ਰਾਵਾ, ਰਾਵਾ ਦਾ ਮਤਲਬ ਹੈ ਮਿੱਟੀ, ਮਿੱਟੀ ਉੱਡਦੀ ਹੈ ਪੈਰਾਂ ਨਾਲ। ਤੇ ਸਤਿਗੁਰ ਕਹਿੰਦੇ ਨੇ ਮਿੱਟੀ ਉੱਡ ਕੇ ਕੀ ਹੁੰਦੀ ਹੈ? ਝਾਟੈ ਪਾਏ, ਸਿਰ ਵਿੱਚ ਪੈਂਦੀ ਹੈ। ਦਾਤਾ ਜੀ ਕਹਿੰਦੇ ਨੇ ਉੱਡ ਉੱਡ ਰਾਵਾ ਝਾਟੈ ਪਾਏ, ਵੇਖੈ ਲੋਕ, ਲੋਕ ਵੇਖਦੇ ਨੇ, ਹੱਸੈ, ਹੱਸਦੇ ਨੇ, ਘਰ ਜਾਏ, ਫਿਰ ਘਰ ਚਲੇ ਜਾਂਦੇ ਨੇ। ਪਾਤਸ਼ਾਹ ਕਹਿੰਦੇ ਨੇ ਦੇਖੋ ਕੈਸੀ ਵਿਡੰਬਣਾ ਹੈ, ਧਰਮ ਨੂੰ ਸਮਝਣਾ ਸੀ, ਉਹ ਜੋ ਕੁਝ ਧਾਰਮਿਕ ਗ੍ਰੰਥਾਂ ਦੇ ਅੰਦਰ ਹੈ ਉਹਨੂੰ ਪੜ੍ਹ ਕੇ ਉਹਨੂੰ ਆਪਣੇ ਜੀਵਨ ਦੇ ਅੰਦਰ ਆਧਾਰ ਬਣਾਉਣਾ ਸੀ, ਆਸਰਾ ਬਣਾਉਣਾ ਸੀ, ਉਹਦੇ ਵਿੱਚ ਜੀਣਾ ਸੀ। ਇੱਥੇ ਹੋ ਕੀ ਰਿਹਾ? ਸਤਿਗੁਰ ਕਹਿੰਦੇ ਨੇ ਉਹਨਾਂ ਚੀਜ਼ਾਂ ਦਾ ਰੂਪਾਂਤਰਨ ਹੋ ਰਿਹਾ। ਉਹ ਚੀਜ਼ਾਂ ਉਵੇਂ ਉਵੇਂ ਬਣਾਈਆਂ ਜਾ ਰਹੀਆਂ ਨੇ, ਵੇਖਣ ਵਾਲੇ ਲੋਕ ਵੇਖਦੇ ਨੇ, ਹੱਸਦੇ ਨੇ, ਫਿਰ ਉਹਨੂੰ ਹੋਰ ਰੋਚਕ ਬਣਾਉਣ ਦੇ ਲਈ ਉਹਨਾਂ ਦੇ ਅੰਦਰ ਐਸੇ ਐਸੇ ਡਾਇਲੋਗ ਬਸ ਫਿੱਟ ਕੀਤੇ ਜਾਂਦੇ ਨੇ, ਕਿਉਂਕਿ ਸਾਹਮਣੇ ਜਿਹੜੇ ਬੰਦੇ ਦੇਖ ਰਹੇ ਨੇ ਉਹਨਾਂ ਦੇ ਅੰਦਰ ਰੋਚਕਤਾ ਵੀ ਤੇ ਪੈਦਾ ਕਰਨੀ ਹੈ ਨਾ। ਹੁਣ ਸਤਿਗੁਰ ਕਹਿੰਦੇ ਨੇ ਜਿਹੜੇ ਕਰ ਰਹੇ ਨੇ, ਜਿਹੜੇ ਗੁਰੂ ਬਣੇ ਨੇ, ਉਹਨਾਂ ਦਾ ਜੀਵਨ ਗੁਰੂ ਵਰਗਾ ਥੋੜਾ ਹੈਗਾ। ਆਪਾਂ ਵੀ ਹੁਣ ਕਹਿਣ ਲੱਗ ਪਏ ਨਾ ਵੀ ਜਿਹੜੀਆਂ ਪਿਕਚਰਾਂ ਬਣ ਰਹੀਆਂ ਨੇ ਸਿੱਖੀ ਨੂੰ ਲੈ ਕੇ, ਆਪਾਂ ਵੀ ਕਹਿਣ ਲੱਗ ਪਏ ਵੀ ਨਹੀਂ ਇਹੋ ਜਿਹਾ ਹੋਣਾ ਚਾਹੀਦਾ। ਪਰ ਧਿਆਨ ਦੇਣਾ, ਜਿਨ੍ਹਾਂ ਨੇ ਉਹ ਬਣਾਈਆਂ ਕਿ ਉਹਨਾਂ ਦਾ ਜੀਵਨ ਬਦਲਿਆ?
ਜਿਨ੍ਹਾਂ ਨੇ ਉਹ ਬਣਾਈਆਂ। ਜਦੋਂ ਉਹਨਾਂ ਨੇ ਫਿਲਮ ਵਿੱਚ ਆਉਣਾ ਹੁੰਦਾ, ਉਦੋਂ ਦਾੜਾ ਵੀ ਲੰਮਾ ਹੋ ਜਾਂਦਾ ਹੈ, ਉਦੋਂ ਸਿਰ ਤੇ ਪਗੜੀ ਵੀ ਬੱਝ ਜਾਂਦੀ ਹੈ, ਤੇ ਜਦੋਂ ਉਹ ਫਿਲਮ ਖਤਮ ਹੋ ਜਾਂਦੀ ਹੈ, ਉਦੋਂ ਫਿਰ ਘੋਣ ਮੋਣ ਹੋ ਜਾਂਦੇ ਨੇ। ਜੇ ਉਹਦਾ ਅਸਰ ਹੁੰਦਾ ਹੋਵੇ, ਪਹਿਲਾ ਅਸਰ ਤੇ ਉਹਨਾਂ ਤੇ ਹੋਣਾ ਚਾਹੀਦਾ ਸੀ ਜਿਨ੍ਹਾਂ ਨੇ ਉਹਨੂੰ ਫਿਲਮਾਇਆ ਹੈ। ਅਸਰ ਤੇ ਉਹਨਾਂ ਤੇ ਵੀ ਹੋਣਾ ਚਾਹੀਦਾ ਸੀ ਨਾ। ਉਹ ਕਹਿੰਦੇ ਨੇ ਨਹੀਂ, ਇਹ ਤੇ ਅਸੀਂ ਇਸ ਕਰਕੇ ਕਰ ਰਹੇ ਹਾਂ ਵੀ ਇਹਦੇ ਨਾਲ ਪ੍ਰਚਾਰ ਹੋ ਰਿਹਾ ਹੈ। ਕਿੱਥੇ ਪ੍ਰਚਾਰ? ਪ੍ਰਚਾਰ ਇਸ ਤਰ੍ਹਾਂ, ਜੇ ਪ੍ਰਚਾਰ ਹੁੰਦਾ ਹੋਵੇ ਤੇ ਫਿਰ ਤੇ ਉਹ ਸਾਰੇ ਸਿੱਖੀ ਸਰੂਪ ਵਾਲੇ ਬਣ ਜਾਣੇ ਚਾਹੀਦੇ ਸਨ। ਫਿਰ ਤੇ ਜਿਨ੍ਹਾਂ ਜਿਨ੍ਹਾਂ ਨੇ ਉਹ ਕੁਝ ਕੀਤਾ ਉਹ ਸਾਰੇ ਸਿੱਖ ਬਣ ਜਾਂਦੇ। ਪਰ ਦਾਤਾ ਜੀ ਕਹਿੰਦੇ ਨੇ ਨਹੀਂ, ਹੋਇਆ ਕੀ, ਵੇਖਿਆ ਲੋਕ ਵੇਖਦੇ ਨੇ, ਹੱਸਦੇ ਨੇ, ਘਰ ਜਾਏ, ਘਰ ਚਲੇ ਜਾਂਦੇ ਨੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਰੋਟੀਆਂ ਕਾਰਨ ਪੂਰੈ ਤਾਲ। ਸਾਹਿਬ ਕਹਿੰਦੇ ਨੇ ਤੇ ਰੋਟੀਆਂ ਕਰਕੇ ਹੋ ਰਿਹਾ। ਉਹਨੇ ਇਸ ਕਰਕੇ ਫਿਲਮਾਇਆ ਕਿਉਂਕਿ ਉਹਨੂੰ ਪਤਾ ਸੀ ਮੈਂ 50 ਕਰੋੜ ਲਾ ਰਿਹਾ ਤੇ ਮੈਨੂੰ ਇਹਦੇ ਵਿੱਚ ਬਦਲੇ ਵਿੱਚ 100 ਕਰੋੜ ਦਾ ਬੈਨੀਫਿਟ ਹੋ ਜਾਏ, 150 ਕਰੋੜ ਮਿਲ ਜਾਏ। ਉਹ ਤੇ ਆਪਣੇ ਮੁਨਾਫੇ ਲਈ ਕੰਮ ਕਰ ਰਿਹਾ ਤੇ ਲੋਕ ਦੇਖ ਰਹੇ ਨੇ, ਉਹ ਆਪਣਾ ਐਂਟਰਟੇਨਮੈਂਟ ਦੇਖ ਰਹੇ ਨੇ ਵੀ ਇਹਦੇ ਵਿੱਚੋਂ ਸਾਨੂੰ ਕੀ ਮਿਲਿਆ। ਬੰਦਾ ਪੈਸਾ ਖਰਚ ਕਰਕੇ ਜਦੋਂ ਦੇਖਣ ਜਾਂਦਾ ਏ, ਇਹੀ ਕਹਿੰਦਾ ਨਾ ਵੀ ਮੈਂ ਕਿੰਨਾ ਕੁ ਐਂਟਰਟੇਨਮੈਂਟ ਹਾਸਲ ਕੀਤਾ ਇਹਦੇ ਤੋਂ। ਸਤਿਗੁਰੂ ਜੀ ਗੱਲ ਕਰ ਰਹੇ ਨੇ, ਪਾਤਸ਼ਾਹ ਕਹਿੰਦੇ ਨੇ ਰੋਟੀਆਂ ਕਾਰਨ ਪੂਰੈ ਤਾਲ। ਸਾਹਿਬ ਕਹਿੰਦੇ ਨੇ ਤਾਲ ਪਤਾ ਕਿਉਂ ਪੂਰੇ ਨੇ? ਇਹ ਤੇ ਰੋਟੀਆਂ ਕਾਰਨ ਹੈ, ਇਹ ਤੇ ਰੋਟੀਆਂ ਕਾਰਨ। ਹੁਣ ਸੱਚ ਜਾਣਿਓ, ਜੇ ਪ੍ਰਚਾਰ ਦੀ ਗੱਲ ਕਰੀਏ, ਹੁਣ ਇਹ ਸਾਰਾ ਕੁਝ ਸਭ ਜਗ੍ਹਾ ਤੇ ਪਸਰ ਗਿਆ ਜੀ, ਸਾਰੀਆਂ ਜਗ੍ਹਾ ਤੇ। ਹੁਣ ਮੇਰੇ ਵਰਗਾ ਬੰਦਾ ਭਾਵੇਂ ਉਹ ਪ੍ਰਚਾਰ ਦਾ ਦੌਰ ਪ੍ਰਚਾਰ ਕਰ ਰਿਹਾ, ਪਰ ਸੱਚ ਇਹ ਜਿੰਨਾ ਵੱਡਾ ਪ੍ਰਚਾਰਕ ਓਨੀ ਵੱਡੀ ਭੇਟਾ, ਜਿੰਨਾ ਵੱਡਾ ਕੀਰਤਨੀਆ ਓਨੀ ਵੱਡੀ ਭੇਟਾ। ਇੱਕ ਸ਼ਬਦ ਪੜ੍ਹਨ ਦੇ ਲਈ ਤੁਸੀਂ ਘੰਟੇ ਦਾ ਸਮਾਂ ਲਿਆ ਹੈ, ਘੰਟੇ ਦੇ 51,000 ਦੀ ਗੱਲ ਕੀਤੀ ਹੈ, ਤੇ ਜੇ ਘੰਟੇ ਤੋਂ ਬਾਅਦ ਇੱਕ ਸ਼ਬਦ ਹੋਰ ਪੜ੍ਹਨ ਲਈ ਕਹਿ ਦਿੱਤਾ, ਉਹਨੇ ਨਾਲ ਹੋਰ ਜੋੜ ਜਾਣੇ ਨੇ। ਉਹਨਾਂ ਲਈ ਪ੍ਰਚਾਰ ਨਹੀਂ ਹੈ, ਉਹਨਾਂ ਲਈ ਤੇ ਉਹ ਕੀ ਹੈ? ਵਪਾਰ ਹੈ। ਉਹਨੂੰ ਸਾਹਿਬ ਕਹਿੰਦੇ ਨੇ ਰੋਟੀਆਂ ਕਾਰਨ ਪੂਰੈ ਤਾਲ। ਤੇ ਅਸੀਂ ਬੜੇ ਖੁਸ਼ ਹੁੰਨੇ ਆ ਇਹੋ ਜਿਹਿਆਂ ਨੂੰ ਬੁਲਾ ਕੇ ਵੀ ਨਹੀਂ, ਬੜਾ ਸਤਿਕਾਰਯੋਗ ਰਾਗੀ ਹੈ। ਪਾਤਸ਼ਾਹ ਕਹਿੰਦੇ ਨੇ ਉਹਨਾਂ ਵੱਲ ਤਵੱਜੋ ਦਿਓ। ਇੱਕ ਬੰਦੇ ਨੂੰ ਬੁਲਾਇਆ, ਘੰਟਾ ਕੀਰਤਨ ਕੀਤਾ, ਤੁਸੀਂ 51,000 ਭੇਟਾ ਦੇ ਕੇ ਤੋਰ ਦਿੱਤਾ। ਦੂਜੇ ਪਾਸੇ ਤੁਹਾਡੇ ਗੁਰੂ ਘਰ ਵਿੱਚ ਰਾਗੀ ਸਿੰਘ ਕੀਰਤਨ ਕਰ ਰਹੇ ਨੇ, ਰੋਜ਼ ਕਰ ਰਹੇ ਨੇ, ਸਵੇਰੇ ਸ਼ਾਮ ਕਰ ਰਹੇ ਨੇ, ਤੁਸੀਂ ਉਹਨਾਂ ਨੂੰ ਮਹੀਨੇ 'ਚ ਤਿੰਨ ਬੰਦਿਆਂ ਨੂੰ 30,000 ਰੁਪਇਆ ਦੇ ਕੇ ਤੋਰ ਦਿੱਤਾ ਵੀ ਚਲੋ ਤੁਹਾਡਾ 10-10 ਹਜ਼ਾਰ ਰੁਪਇਆ ਘਰ ਚਲਾਓ ਆਪਣਾ ਇਹਦੇ ਨਾਲ। ਜਿਹੜੇ ਕਹਿਣ ਵਾਲੇ ਨੇ ਉਹ 10,000 ਵਿੱਚ ਆਪਣਾ ਘਰ ਚਲਾ ਕੇ ਤੇ ਦਿਖਾਣ। ਇਹ ਤੇ ਬਾਬੇ ਨਾਨਕ ਦਾ ਤਰਸ ਹੈ, ਮੈਂ ਕਹਿੰਦਾ ਭਾਈਆਂ ਰਾਗੀਆਂ ਸੇਵਾਦਾਰਾਂ ਤੇ, ਉਹ 15 15, 10 10, 6 6, 5 5 ਹਜ਼ਾਰ ਰੁਪਇਆ ਲੈ ਕੇ ਵੀ ਆਪਣਾ ਘਰ ਖੁਸ਼ੀ ਨਾਲ ਚਲਾ ਲੈਂਦੇ ਨੇ। ਫਿਰ ਤੋਹਮਤਾਂ ਦੁਨੀਆ ਭਰ ਦੀਆਂ ਲੱਗਦੀਆਂ ਨੇ ਉੱਤੇ।
ਪਰ ਸਮਝ ਤੇ ਲਈਏ ਨਾ ਵੀ ਇਹ ਘਾਟ ਕਿੱਥੇ ਹੈ, ਕਮੀ ਤੇ ਸਾਡੇ ਅੰਦਰ ਹੈ ਨਾ। ਦਾਤਾ ਜੀ ਇਹੀ ਗੱਲ ਕਰ ਰਹੇ ਨੇ। ਪਾਤਸ਼ਾਹ ਕਹਿੰਦੇ ਨੇ ਰੋਟੀਆਂ ਕਾਰਨ ਪੂਰੇ ਤਾਲ। ਸਾਹਿਬ ਕਹਿੰਦੇ ਨੇ ਰੋਟੀਆਂ ਕਰਕੇ ਉਹ ਤਾਲ ਪੂਰਦੇ ਨੇ, ਆਪ ਪਛਾੜੈ ਧਰਤੀ ਨਾਲ, ਆਪਣੇ ਆਪ ਨੂੰ ਪਛਾੜਦੇ ਨੇ, ਮਾਰਦੇ ਨੇ ਧਰਤੀ ਨਾਲ। ਭਾਵ ਜਿਵੇਂ ਜਿਵੇਂ ਦਾ ਐਕਟ ਹੁੰਦਾ ਉਵੇਂ ਉਵੇਂ ਹੱਥ ਪੈਰ ਮਾਰਨੇ। ਪਾਤਸ਼ਾਹ ਕਹਿੰਦੇ ਨੇ ਗੋਪੀਆਂ ਗਾਵਣ ਗੋਪੀਆਂ, ਜਿਹੜੀਆਂ ਗੋਪੀਆਂ ਬਣੀਆਂ ਹੋਈਆਂ ਨੇ, ਸਭ ਕਹਿੰਦੇ ਨੇ ਉਹ ਗਾ ਰਹੀਆਂ ਨੇ। ਗਾਵਨ ਕਾਨ, ਜਿਹਨੇ ਕਾਨ ਦਾ ਕ੍ਰਿਸ਼ਨ ਜੀ ਦਾ ਰੋਲ ਅਦਾ ਕੀਤਾ ਉਹ ਵੀ ਗਾ ਰਿਹਾ ਹੈ। ਗਾਵਨ ਸੀਤਾ ਰਾਜੇ ਰਾਮ, ਜਿਹਨੇ ਸੀਤਾ ਜੀ ਦਾ ਰਾਮ ਜੀ ਦਾ ਰੋਲ ਕੀਤਾ ਉਹ ਵੀ ਗਾ ਰਿਹਾ। ਫਿਰ ਪਾਤਸ਼ਾਹ ਕਹਿੰਦੇ ਨੇ ਨਿਰਭਉ ਨਿਰੰਕਾਰ ਸਚ ਨਾਮ। ਪਾਤਸ਼ਾਹ ਕਹਿੰਦੇ ਨੇ ਜਿਹੜਾ ਮਾਲਕ ਪਰਮਾਤਮਾ ਹੈ ਉਹ ਨਿਰਭਉ ਹੈ, ਉਹਨੂੰ ਕਿਸੇ ਦਾ ਭੈ ਨਹੀਂ। ਨਿਰੰਕਾਰ, ਉਹਦਾ ਕੋਈ ਆਕਾਰ ਨਹੀਂ, ਉਹ ਨਾ ਤੇ ਕਿਸੇ ਦੇ ਭੈ ਵਿੱਚ ਨਾ ਉਹਦਾ ਕੋਈ ਆਕਾਰ ਹੈ। ਸਚ ਨਾਮ ਉਹ ਤੇ ਸਦਾ ਹਾਜ਼ਰ ਨਾਜ਼ਰ ਹੈ। ਜਾਂ ਕਾ ਕੀਆ ਸਗਲ ਜਹਾਨ, ਜਿੰਦਾ ਕੀਤਾ ਸਾਰਾ ਜਹਾਨ ਹੈ, ਜਿਹਨੇ ਸਾਰੀ ਦੁਨੀਆ ਨੂੰ ਬਣਾਇਆ ਹੈ। ਸੇਵਕ ਸੇਵੈ ਕਰਮ ਚੜਾਓ। ਪਾਤਸ਼ਾਹ ਕਹਿੰਦੇ ਨੇ ਜਿਹੜੇ ਸੇਵਕ ਨੇ ਉਹਨੂੰ ਸੇਵਦੇ ਨੇ, ਉਹਨੂੰ ਯਾਦ ਕਰਦੇ ਨੇ, ਉਹ ਪਖੰਡ ਨਹੀਂ ਕਰਦੇ। ਪਹਿਲਾ ਸਤਿਗੁਰ ਨੇ ਜਿਹੜਾ ਇਨ ਬਾਣੀ ਵਿੱਚ ਜ਼ਿਕਰ ਕੀਤਾ ਉਹਨਾਂ ਦਾ ਜਿਹੜੇ ਪਖੰਡ ਕਰ ਰਹੇ ਨੇ, ਉਹਨਾਂ ਦੇ ਜੀਵਨ ਵਿੱਚ ਧਰਮ ਨਹੀਂ ਹੈਗਾ, ਪਰ ਉਹਨਾਂ ਨੇ ਭੇਖ ਉਹੋ ਜਿਹਾ ਬਣਾਇਆ ਹੈ। ਵੇਖਣ ਵਾਲਿਆਂ ਨੇ ਵੇਖਿਆ, ਹਾਸੇ, ਘਰ ਚਲੇ ਗਏ। ਪਰ ਦਾਤਾ ਜੀ ਕਹਿੰਦੇ ਨੇ ਦੂਜੇ ਪਾਸੇ ਪ੍ਰਮਾਤਮਾ ਕੀ ਹੈ? ਨਿਰਭਉ ਹੈ, ਨਿਰੰਕਾਰ ਹੈ, ਉਹ ਸਦਾ ਹਾਜ਼ਰ ਨਾਜ਼ਰ ਹੈ, ਉਹਨੇ ਸਾਰਾ ਜਹਾਨ ਬਣਾਇਆ ਹੈ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਨੇ ਸੇਵਕ ਸੇਵੈ, ਜਿਹੜੇ ਉਹਦੇ ਸੇਵਕ ਨੇ ਉਹਨੂੰ ਸੇਵਦੇ ਨੇ, ਉਹਨੂੰ ਯਾਦ ਕਰਦੇ ਨੇ, ਉਹਦੇ ਗੁਣਾਂ ਨੂੰ ਚੇਤੇ ਕਰਦੇ ਨੇ। ਤੇ ਪਾਤਸ਼ਾਹ ਕਹਿੰਦੇ ਨੇ ਕਰਮ ਉਹਦੀ ਬਖਸ਼ਿਸ਼ ਨਾਲ, ਉਹਦੀ ਕਿਰਪਾ ਲੈ ਕੇ ਚੜਾਓ, ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹਿੰਦੇ ਨੇ, ਹਮੇਸ਼ਾ ਆਤਮਿਕ ਤੌਰ ਤੇ ਉੱਚੇ ਬਣੇ ਰਹਿੰਦੇ ਨੇ। ਤੇ ਸਤਿਗੁਰ ਕਹਿੰਦੇ ਨੇ ਭਿੰਨੀ ਰਹਿਣ, ਉਹਨਾਂ ਦੀ ਜਿਹੜੀ ਜ਼ਿੰਦਗੀ ਰੂਪੀ ਰਾਤ ਹੈ ਜਿਹੜੀ ਲੰਘ ਰਹੀ ਹੈ ਸਾਡੇ ਸਾਰਿਆਂ ਦੀ, ਸਾਹਿਬ ਕਹਿੰਦੇ ਨੇ ਭਿੰਨੀ, ਭਿੰਨੀ ਦਾ ਮਤਲਬ ਹੈ ਮਿੱਠੀ। ਭਿੰਨੀ ਰਹਿਣੜੀਏ ਚਮਕਣ ਤਾਰੇ, ਰਾਤ ਭਿੰਨੀ ਹੈ, ਮਿੱਠੀ ਹੈ। ਦਾਤਾ ਜੀ ਕਹਿੰਦੇ ਨੇ ਉਹ ਜਿਹੜੀ ਮਿੱਠੀ ਮਿੱਠੀ ਰਾਤ ਵਿੱਚ ਤਾਰੇ ਚਮਕਦੇ ਨੇ, ਉਸ ਸਮੇਂ ਅੰਦਰ ਰੱਬ ਦੇ ਪਿਆਰੇ ਰੱਬ ਦੀ ਉਸਤਤ ਕਰਦੇ ਨੇ, ਅੰਮ੍ਰਿਤ ਵੇਲੇ ਉੱਠ ਕੇ, ਅੰਮ੍ਰਿਤ ਵੇਲੇ ਜਾਗ ਕੇ। ਦਾਤਾ ਜੀ ਕਹਿੰਦੇ ਨੇ ਭਿੰਨੀ ਰਹਿਣ ਜਿੰਨਾ ਮਨ ਚਾਓ, ਜਿਨ੍ਹਾਂ ਦੇ ਮਨ ਵਿੱਚ ਚਾਓ ਸੀ, ਪਿਆਰ ਸੀ ਪਰਮਾਤਮਾ ਦੀ ਬੰਦਗੀ ਕਰਨ ਦਾ, ਉਹ ਜਿਹੜੇ ਸੇਵਕ ਸੀ ਉਹਨਾਂ ਨੂੰ ਪਤਾ ਲੱਗਾ, ਉਹ ਆਪਣੀ ਜ਼ਿੰਦਗੀ ਰੂਪੀ ਰਾਤ ਲੰਘਦਿਆਂ ਲੰਘਦਿਆਂ ਸਤਿਗੁਰ ਕਹਿੰਦੇ ਨੇ ਭਿੰਨੀ, ਇਹ ਜਿਹੜੀ ਮਿੱਠੀ ਰਾਤ ਜ਼ਿੰਦਗੀ ਦੀ ਲੰਘਦੀ ਪਈ ਹੈ, ਚਾਅ ਦੇ ਨਾਲ ਇਹਦੇ ਵਿੱਚ ਰੱਬ ਦੀ ਉਸਤਤ ਕਰ ਰਹੇ ਨੇ, ਰੱਬ ਦੀ ਵਡਿਆਈ ਕਰ ਰਹੇ ਨੇ, ਰੱਬ ਦੇ ਗੁਣ ਗਾ ਰਹੇ ਨੇ। ਉਹਨਾਂ ਦੇ ਅੰਦਰ ਚਾਅ ਹੈ, ਉਹ ਰੋਟੀਆਂ ਕਾਰਨ ਨਹੀਂ ਅੱਗੇ। ਧਿਆਨ ਦੇਣਾ, ਇੱਕ ਕਰਮ ਚਾਅ ਵਿੱਚ ਕਰਨਾ ਤੇ ਇੱਕ ਕਰਮ ਰੋਟੀ ਕਰਕੇ ਕਰਨਾ।
ਜਿਹੜਾ ਕਰਮ ਰੋਟੀ ਕਰਕੇ ਹੈ, ਉਹ ਤੇ ਰੋਟੀ ਤੱਕ ਸੀਮਤ ਹੈ ਨਾ, ਉਹਦਾ ਜ਼ਿੰਦਗੀ ਨਾਲ ਤੇ ਕੋਈ ਤਾਲੁਕਾਤ ਨਹੀਂ ਹੈਗਾ। ਤੇ ਜਿਹੜਾ ਕਰਮ ਸਤਿਗੁਰ ਕਹਿੰਦੇ ਨੇ ਚਾਉ ਵਿੱਚ ਹੈ, ਦਾਤਾ ਜੀ ਕਹਿੰਦੇ ਨੇ ਉਹ ਤੇ ਪ੍ਰੇਮ ਹੈ, ਉਹ ਤੇ ਚਾਉ ਹੈ। ਹੁਣ ਚਾਉ ਦੀ ਕੋਈ ਕੀਮਤ ਨਹੀਂ ਹੈਗੀ। ਦਾਤਾ ਜੀ ਕਹਿੰਦੇ ਨੇ ਭਿੰਨੀ ਰਹਿਣ ਜਿਨ੍ਹਾਂ ਮਨ ਚਾਉ, ਸਿੱਖੀ ਸਿੱਖਿਆ ਗੁਰ ਵਿਚਾਰ। ਉਹ ਸਿੱਖਿਆ ਸਤਿਗੁਰ ਦੀ ਸਿੱਖਦੇ ਨੇ, ਗੁਰੂ ਦੀ ਵਿਚਾਰ ਨੂੰ ਆਪਣੇ ਜੀਵਨ ਦਾ ਆਧਾਰ ਬਣਾਉਂਦੇ ਨੇ। ਨਦਰੀ ਕਰਮ ਲੰਘਾਏ ਪਾਰ, ਉਹ ਪ੍ਰਮਾਤਮਾ ਦੀ ਨਜ਼ਰ ਲੈਂਦੇ ਨੇ, ਪ੍ਰਮਾਤਮਾ ਦੀ ਬਖਸ਼ਿਸ਼ ਹਾਸਲ ਕਰਦੇ ਨੇ ਤੇ ਸਤਿਗੁਰ ਕਹਿੰਦੇ ਨੇ ਲੰਘਾਏ ਪਾਰ, ਸੰਸਾਰ ਤੋਂ, ਭਵਜਲ ਤੋਂ, ਜਗਤ ਤੋਂ ਪਾਰ ਹੋ ਜਾਂਦੇ ਨੇ। ਉਹਨਾਂ ਦੀ ਰਹਿਣੀ ਬਹਿਣੀ ਜੀਵਨ ਸੰਸਾਰ ਦੀ ਤਰ੍ਹਾਂ ਜੀਵਨ ਨਹੀਂ ਹੁੰਦਾ, ਉਹ ਦੁਨੀਆ ਤੋਂ ਵੱਖਰੇ ਹੁੰਦੇ ਨੇ, ਉਹ ਬੜੀ ਚੜ੍ਹਦੀ ਕਲਾ ਵਿੱਚ ਹੁੰਦੇ ਨੇ ਸਦਾ ਹੀ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਜੇ ਸਿਰਫ ਇਹਨੂੰ ਤੁਸੀਂ ਭਗਤੀ ਮੰਨਦੇ ਹੋ, ਜਿਹਨੂੰ ਸਤਿਗੁਰ ਨੇ ਉੱਪਰ ਪਹਿਲਾਂ ਜ਼ਿਕਰ ਕੀਤਾ ਹੈ ਵੀ ਨੱਚਣਾ ਟੱਪਣਾ, ਦਾਤਾ ਜੀ ਕਹਿੰਦੇ ਨੇ ਹਾਰ ਸ਼ਿੰਗਾਰ ਕਰਨੇ। ਫਿਰ ਪਾਤਸ਼ਾਹ ਜੀ ਕਹਿੰਦੇ ਨੇ ਕੋਹਲੂ, ਚਰਖਾ, ਚੱਕੀ, ਚੱਕ। ਸਾਹਿਬ ਕਹਿੰਦੇ ਨੇ ਕੋਹਲੂ, ਪੁਰਾਣੇ ਸਮੇਂ 'ਚ ਜਿਹੜੇ ਕੋਹਲੂ ਹੁੰਦੇ ਸਨ, ਉਹਦੇ ਉੱਤੇ ਜਿਹਦੇ ਤੇ ਸਰ੍ਹੋਂ ਦਾ ਤੇਲ, ਤਿਲ ਦਾ ਤੇਲ ਕੱਢਣਾ, ਤੇ ਉਹ ਜਦੋਂ ਤੇਲ ਕੱਢਣ ਲਈ ਕੋਹਲੂ ਨੂੰ ਕੀ ਕੀਤਾ ਜਾਂਦਾ ਸੀ, ਉਹ ਬੈਲ ਜਿਹੜੇ ਸਨ, ਬਲਦ ਜਿਹੜੇ ਸਨ, ਉਹ ਚੱਲਦੇ ਹੁੰਦੇ ਸਨ, ਘੁੰਮਦੇ ਰਹਿੰਦੇ ਸਨ ਸਾਰਾ ਦਿਨ। ਉਹਨਾਂ ਕੋਲ ਜਗ੍ਹਾ ਬਣੀ ਹੁੰਦੀ ਸੀ, ਉਹਨਾਂ ਘੁੰਮੀ ਜਾਣਾ। ਉਹਨਾਂ ਦੇ ਘੁੰਮਣ ਦੇ ਨਾਲ ਐਸਾ ਸਿਸਟਮ ਸੀ, ਉਹ ਜਿਹੜੀ ਜਿਹਦੇ ਅੰਦਰ ਤਿਲ ਪਾਣੇ, ਸਰ੍ਹੋਂ ਪਾਣੀ, ਉਹ ਉਹਦੇ ਅੰਦਰੋਂ ਤੇਲ ਨਿਕਲਣਾ, ਜਦੋਂ ਪੈਣਾ ਉਹਨੇ ਆਪਸ ਵਿੱਚ ਟਕਰਾਣਾ। ਦਾਤਾ ਜੀ ਕਹਿੰਦੇ ਨੇ ਜਿਹੜਾ ਕੋਹਲੂ ਹੈ, ਚਰਖਾ, ਚਰਖਾ ਚੱਕਣ ਵਾਲਾ ਜਿਹੜਾ ਉਹ ਗੋਲ ਗੋਲ ਘੁੰਮਦਾ ਨਾ, ਪੁਰਾਣਾ ਚਰਖਾ ਕਿਸੇ ਨੇ ਤੁਹਾਡੇ ਵਿੱਚੋਂ ਵੇਖਿਆ ਹੋਵੇ। ਚੱਕੀ, ਜਿਹੜੀ ਚੱਕੀ ਆਟਾ ਪੀਸਦੀ ਹੈ, ਸਤਿਗੁਰੂ ਜੀ ਕਹਿੰਦੇ ਨੇ ਚੱਕ, ਚੱਕ ਦਾ ਮਤਲਬ ਹੈ ਜਿਹੜਾ ਘੁਮਿਆਰ ਕੋਲੋਂ ਚੱਕ ਹੁੰਦਾ। ਇਹ ਸਾਰੀਆਂ ਚੀਜ਼ਾਂ ਗੋਲ ਗੋਲ ਘੁੰਮਦੀਆਂ ਨੇ। ਫਿਰ ਪਾਤਸ਼ਾਹ ਕਹਿੰਦੇ ਨੇ ਥਰ ਵਾਰੋਲੇ, ਜਿਹੜੇ ਧਰਤੀ ਤੇ ਵਾਮ ਰੋਲੇ ਉੱਠਦੇ ਨੇ, ਤੁਸੀਂ ਦੇਖਿਆ ਨਾ, ਉਹ ਵਾ ਗੋਲ ਗੋਲ ਘੁੰਮਦੇ ਨੇ ਜਿੱਥੇ ਕਿਤੇ ਹਵਾ ਇਕੱਠੀ ਹੋ ਜਾਏ। ਫਿਰ ਪਾਤਸ਼ਾਹ ਕਹਿੰਦੇ ਨੇ ਥਲ ਵਾਰੋਲੇ ਬਹੁਤ ਅਨੰਤ, ਕਿੰਨੇ ਹੀ, ਗਿਣਤੀ ਨਹੀਂ ਹੈਗੀ, ਕਿੰਨੇ ਹੀ ਧਰਤੀ ਤੇ ਐਸੇ ਵਰੋਲੇ ਰੋਜ਼ ਉੱਠਦੇ ਨੇ। ਲਾਟੂ ਮਧਾਣੀਆਂ, ਸਾਹਿਬ ਕਹਿੰਦੇ ਨੇ ਲਾਟੂ ਗੋਲ ਗੋਲ ਘੁੰਮਦਾ ਹੈ, ਮਧਾਣੀ ਜਦੋਂ ਚਾਟੀ ਦੇ ਵਿੱਚ ਪੈਂਦੀ ਹੈ ਤਾਂ ਘੁੰਮਦੀ ਹੈ। ਪਾਤਸ਼ਾਹ ਕਹਿੰਦੇ ਨੇ ਅੰਨ ਗਾਹ, ਅੰਨ ਗਾਹ ਦਾ ਮਤਲਬ ਅੰਨ ਨੂੰ ਗਾਹਣਾ। ਜਿਹੜੇ ਪੁਰਾਣੇ ਸਮੇਂ 'ਚੋਂ, ਅੱਜ ਤੇ ਚੱਕੀਆਂ ਨੇ ਨਾ, ਪੁਰਾਣੇ ਸਮੇਂ 'ਚੋਂ ਅੰਨ ਨੂੰ ਗਾਹਣਾ, ਜਦੋਂ ਕਣਕ ਵੱਢੀ ਜਾਂਦੀ ਸੀ, ਉਹਨਾਂ ਨੂੰ ਗਾਹਣ ਦੇ ਲਈ ਇੱਕ ਥਾਂ ਬਣੀ ਹੁੰਦੀ ਸੀ ਜਿੱਥੇ ਬਲਦ ਵਗੈਰਾ ਕੋਈ ਚੀਜ਼ ਉੱਪਰ ਘੁੰਮਦੇ ਰਹਿਣਾ ਉਹਦੇ ਉੱਤੇ, ਉਹਦੇ ਵਿੱਚੋਂ ਦਾਣਾ ਵੱਖਰਾ ਹੋ ਜਾਣਾ, ਛਿਲਕਾ ਵੱਖਰਾ ਹੋ ਜਾਣਾ, ਅੰਨ ਗਾਹ। ਸਾਹਿਬ ਕਹਿੰਦੇ ਨੇ ਪੰਖੀ ਭੌਂਦੀਆਂ, ਪੰਖੀ ਭੌਂਦੀਆਂ ਦਾ ਮਤਲਬ ਪੰਖੀਆਂ ਦਾ ਭੌਣਾ, ਪੰਖੀ ਜਿਹੜੇ ਪੰਛੀ ਨੇ, ਭੌਂਦੀਆਂ ਭੰਬੀਰੀਆਂ। ਅੱਜ ਜਦੋਂ ਮੀਂਹ ਹੁੰਦਾ ਹੈ ਨਾ, ਮੀਂਹ ਪੈਣਾ ਹੁੰਦਾ ਹੈ, ਸੋਕ ਲੱਗਾ ਹੁੰਦਾ ਹੈ, ਤੁਸੀਂ ਵੇਖੋ ਅਸਮਾਨ ਵਿੱਚ ਭੰਬੀਰੀਆਂ ਉੱਡਦੀਆਂ ਨੇ, ਗੋਲ ਗੋਲ ਇੱਕ ਹੀ ਜਗ੍ਹਾ ਤੇ ਘੁੰਮੀ ਜਾਂਦੀਆਂ ਨੇ। ਦਾਤਾ ਜੀ ਕਹਿੰਦੇ ਨੇ ਪੰਖੀ ਭੌਂਦੀਆਂ ਲੈ ਨਾ ਸਾਹ, ਇੰਨੀ ਤੇਜ਼ ਉੱਡਦੇ ਨੇ, ਇੰਜ ਲੱਗਦਾ ਵੀ ਸ਼ਾਇਦ ਸਾਹ ਵੀ ਨਹੀਂ ਲੈ ਰਹੇ। ਤੇ ਦਾਤਾ ਜੀ ਕਹਿੰਦੇ ਨੇ ਸੂਐ ਚਾੜ ਭਵਾਈਐ ਜੰਤ। ਪੁਰਾਣੇ ਸਮੇਂ 'ਚ ਜਦੋਂ ਕਿਸੇ ਨੂੰ ਸਜ਼ਾ ਦੇਣੀ ਹੁੰਦੀ ਸੀ, ਉਹਨੂੰ ਸੂਏ ਤੇ ਚੜਾਇਆ ਜਾਂਦਾ ਸੀ, ਉਹ ਸੂਏ ਨੂੰ ਗੋਲ-ਗੋਲ ਘੁਮਾਇਆ ਜਾਂਦਾ ਸੀ। ਪਾਤਸ਼ਾਹ ਕਹਿੰਦੇ ਨੇ ਸੂਏ ਚਾੜ ਭਵਾਈਐ ਜੰਤ, ਨਾਨਕ ਭੌਂਦਿਆਂ ਗਣਤ ਨਾ ਅੰਤ। ਹੇ ਨਾਨਕ ਜੀ, ਇਹ ਭਟਕਣ ਵਾਲੀਆਂ ਭੌਣ ਵਾਲੀਆਂ ਕਿੰਨੀਆਂ ਹੀ ਚੀਜ਼ਾਂ ਨੇ ਜਿਨ੍ਹਾਂ ਦਾ ਕੋਈ ਅੰਤ ਨਹੀਂ ਹੈ। ਪਰ ਕੀ ਜੇ ਸਿਰਫ ਭਟਕਣ ਦੇ ਨਾਲ, ਗੋਲ-ਗੋਲ ਘੁੰਮਣ ਦੇ ਨਾਲ ਰੱਬ ਦੀ ਪ੍ਰਾਪਤੀ ਹੋਣੀ ਹੁੰਦੀ, ਤੇ ਸਤਿਗੁਰ ਪਾਤਸ਼ਾਹ ਜੀ ਕਹਿੰਦੇ ਨੇ ਫਿਰ ਤੇ ਸਾਰੀਆਂ ਗੋਲ-ਗੋਲ ਘੁੰਮਦੀਆਂ ਪਈਆਂ ਨੇ, ਫਿਰ ਤੇ ਇਹਨਾਂ ਸਭਨਾਂ ਨੇ ਮੁਕਤ ਹੋ ਜਾਣਾ ਸੀ। ਦਾਤਾ ਜੀ ਕਹਿੰਦੇ ਨੇ ਪੰਖੀ ਭੌਂਦਿਆਂ ਲੈ ਨਸਾ, ਸੂਐ ਚਾੜ ਭਵਾਈਐ ਜੰਤ, ਨਾਨਕ ਭੌਂਦਿਆਂ ਗਣਤ ਨਾ ਅੰਤ, ਬੰਧਨ ਬੰਧ ਭਵਾਏ ਸੋਏ। ਸਾਹਿਬ ਕਹਿੰਦੇ ਨੇ ਬੰਧਨਾਂ ਵਿੱਚ ਬੰਧੇ ਹੋਏ ਸਦਾ ਸੰਸਾਰ ਵਿੱਚ ਭਟਕਦੇ ਨੇ। ਪਇਐ ਕਿਰਤ ਨੱਚੈ ਸਭ ਕੋਏ। ਹੁਣ ਜਿਵੇਂ ਜਿਵੇਂ ਦੀ ਕਿਸੇ ਕੋਲੋਂ ਕਿਸੇ ਦੀ ਕਿਰਤ ਹੈ, ਪੈ ਪੈ ਦਾ ਮਤਲਬ ਹੈ ਪੈਣਾ, ਜਿਵੇਂ ਦੀ ਕੋਈ ਕਿਰਤ ਕਰਦਾ ਹੈ, ਨੱਚੈ ਸਭ ਕੋਈ, ਸਭ ਉਸੇ ਤਰ੍ਹਾਂ ਕਰਮ ਕਰ ਰਹੇ ਨੇ। ਜਿਵੇਂ ਜਿਵੇਂ ਦੀ ਜਿੰਦੀ ਕਿਰਤ ਹੈ ਉਵੇਂ ਉਵੇਂ ਦਾ। ਜਿਹੜੇ ਨਾਟਕ ਨਾਟਕ ਕਰਨ ਵਾਲੇ ਨੇ ਉਹਨਾਂ ਦੀ ਉਹ ਕਿਰਤ ਹੈ, ਜਿਹੜੇ ਬੰਦਗੀ ਕਰਨ ਵਾਲੇ ਨੇ ਉਹ ਪ੍ਰਮਾਤਮਾ ਦੀ ਸਿਫਤ ਸਲਾਹ ਨੂੰ ਆਪਣਾ ਜੀਵਨ ਬਣਾ ਲੈਂਦੇ ਨੇ। ਹੁਣ ਸਾਹਿਬ ਕਹਿੰਦੇ ਨੇ ਜਿਵੇਂ ਜਿਵੇਂ ਦੀ ਜਿਨ੍ਹਾਂ ਦੀ ਕਿਰਤ ਹੈ ਉਵੇਂ ਉਵੇਂ ਦਾ ਉਹ ਕਰਮ ਕਰ ਰਹੇ ਨੇ। ਨੱਚ ਨੱਚ ਹੱਸੈ, ਨੱਚ ਨੱਚ ਹੱਸੈ, ਨੱਚਦੇ ਨੇ ਭਾਵ ਕਰਮ ਕਰਦੇ ਨੇ, ਹੱਸਦੇ ਨੇ। ਜਿਹੜੇ ਸੰਸਾਰ ਦੇ ਅੰਦਰ ਕਰਮ ਕਰਦਿਆਂ ਕਰਦਿਆਂ ਹੱਸਦੇ ਨੇ, ਚੱਲੈ ਸਿਰ ਹੋਏ, ਜਿੱਦਣ ਦੁਨੀਆ ਤੋਂ ਜਾਂਦੇ ਨੇ ਫਿਰ ਰੋਂਦੇ ਨੇ। ਪਾਤਸ਼ਾਹ ਜੀ ਕਹਿੰਦੇ ਨੇ ਉੱਡ ਨਾ ਜਾਹੀ ਸਿੱਧ ਨਾ ਹੋਏ। ਪਾਤਸ਼ਾਹ ਕਹਿੰਦੇ ਨੇ ਉਹ ਉੱਚੇ ਜੀਵਨ ਵਾਲੇ ਨਹੀਂ ਬਣਦੇ, ਉਹ ਸਿੱਧ ਨਹੀਂ ਹੁੰਦੇ, ਉਹ ਉੱਚੇ ਜੀਵਨ ਵਾਲੇ ਨਹੀਂ ਬਣ ਜਾਂਦੇ, ਉਹ ਸਿੱਧ ਨਹੀਂ ਬਣ ਜਾਂਦੇ। ਉੱਡ ਨਾ ਜਾਹੀ, ਉੱਡ ਨਾ ਜਾਹੀ ਦਾ ਮਤਲਬ ਉੱਚੇ ਜੀਵਨ ਵਾਲਾ ਬਣ ਜਾਣਾ, ਆਤਮਿਕ ਜੀਵਨ ਕਰਕੇ ਉੱਚਾ ਹੋ ਜਾਣਾ। ਸਿੱਧ ਨਾ ਹੋਏ, ਪਾਤਸ਼ਾਹ ਕਹਿੰਦੇ ਨੇ ਸਿੱਧ ਨਹੀਂ ਬਣ ਜਾਂਦੇ ਉਹ। ਨੱਚਣ ਕੁੱਦਣ ਮਨ ਕਾ ਚਾਉ। ਪਾਤਸ਼ਾਹ ਕਹਿੰਦੇ ਨੇ ਨੱਚਣਾ ਕੁੱਦਣਾ ਤੇ ਮਨ ਦਾ ਚਾਅ ਹੈ। ਹੁਣ ਸਾਡੇ ਵਿੱਚ ਵੀ ਸ਼ੁਰੂ ਹੋ ਗਿਆ ਜੀ, ਤੁਸੀਂ ਦੇਖੋ, ਇਹ ਸਿਰਫ ਸਤਿਗੁਰ ਨੇ ਆਖਿਆ ਬੰਦਗੀ ਬੜੇ ਸਹਿਜ ਦਾ ਕਰਮ ਹੈ। ਦੇਖੋ ਨਾ, ਕੀਰਤਨ ਕਰਦਿਆਂ ਕਰਦਿਆਂ ਪੱਗਾਂ ਲਾਹ ਲੈਂਦੇ ਨੇ ਇੱਕ ਦੂਜੇ ਦੀਆਂ, ਕਿਵੇਂ ਕਰਦੇ ਨੇ, ਉਹਨੂੰ ਬੰਦਗੀ ਕਹਿੰਦੇ ਹੋ ਤੁਸੀਂ? ਨਹੀਂ, ਸਭ ਕਹਿੰਦੇ ਨੇ ਬੰਦਗੀ ਨਹੀਂ ਹੈ। ਕਿੰਨੇ ਤਰ੍ਹਾਂ ਦੇ ਪਖੰਡ ਅਸੀਂ ਸ਼ੁਰੂ ਕਰ ਦਿੱਤੇ, ਲਾਈਟਾਂ ਬੰਦ ਕਰ ਲੋ, ਫਿਰ ਵਾਜੇ ਦੀ ਜਾਨ ਕੱਢ ਦੇਣੀ।
ਢੋਲਕੀ ਦੀ ਜਿੰਦ ਕੱਢ ਲੈਣੀ ਮਾਰ ਮਾਰ ਕੇ ਹੱਥ, ਬਸ ਫਾੜ ਕੇ ਹੀ ਰੱਖ ਦੇਣੀ ਹੁਣੇ। ਤੇ ਸਤਿਗੁਰ ਕਹਿੰਦੇ ਨੇ, ਦੱਸੋ ਜੀ ਇਹ ਬੰਦਗੀ ਹੈ? ਪਾਤਸ਼ਾਹ ਕਹਿੰਦੇ ਨੇ ਨਹੀਂ। ਦਾਤਾ ਜੀ ਕਹਿੰਦੇ ਨੇ, ਉੱਡ ਨਾ ਜਾਹੀ ਸਿੱਧ ਨਾ ਹੋਏ, ਨੱਚਣ ਕੁੱਦਣ ਮਨ ਕਾ ਚਾਉ। ਸਾਹਿਬ ਕਹਿੰਦੇ ਨੇ ਤੇ ਮਨ ਦਾ ਚਾਅ ਹੈ, ਨੱਚ ਲੋ ਕੁੱਦ ਲੋ, ਇਹਨੂੰ ਤੁਸੀਂ ਭਗਤੀ ਕਹਿ ਲੋ ਤੇ ਤੁਹਾਡੀ ਭੁੱਲ ਹੈ। ਨੱਚਣਾ ਕੁੱਦਣਾ ਭਗਤੀ ਨਹੀਂ ਹੁੰਦੀ ਕਦੇ। ਭਗਤੀ ਸਹਿਜ ਹੈ, ਜਿੰਨਾ ਸਹਿਜ ਵਿੱਚ ਟਿਕੋਗੇ ਓਨਾ ਆਨੰਦ ਆਏਗਾ, ਓਨਾ ਤੁਹਾਨੂੰ ਆਪਣੇ ਆਪ ਵਿੱਚ ਅਨੁਭਵ ਹੋਏਗਾ ਵੀ ਹਾਂ, ਸਾਡੇ ਜੀਵਨ ਦੇ ਅੰਦਰ ਕੁਝ ਬਦਲ ਰਿਹਾ ਹੈ, ਸਾਨੂੰ ਮਹਿਸੂਸ ਹੋ ਰਿਹਾ ਸਾਡੇ ਅੰਦਰ ਕੁਝ ਬਦਲਦਾ ਪਿਆ। ਨਹੀਂ ਤੇ ਨੱਚਣ ਕੁੱਦਣ ਵਾਲੇ ਤੇ ਫਿਰ ਉਵੇਂ ਦੇ ਉਵੇਂ ਹੋ ਜਾਂਦੇ ਨੇ, ਥੋੜੀ ਦੇਰ ਨੱਚਦੇ ਕੁੱਦਦੇ ਨੇ, ਫਿਰ ਉਵੇਂ। ਬੰਦਾ ਇੰਟਰਟੇਨਮੈਂਟ ਲੱਭਦਾ ਹਰ ਜਗ੍ਹਾ ਤੇ। ਅੱਜ ਭਗਤੀ ਦੇ ਅੰਦਰ ਵੀ ਬੰਦਾ ਉਹੋ ਜਿਹੀਆਂ ਚੀਜ਼ਾਂ ਲੱਭਣ ਲੱਗ ਪਿਆ। ਪਰ ਸਤਿਗੁਰ ਜੀ ਕਹਿੰਦੇ ਨੇ, ਨਾਨਕ ਜਿਨ ਮਨ ਭਾਉ ਤਿਨਾ ਮਨ ਭਾਉ। ਹੇ ਨਾਨਕ ਜੀ, ਜਿਨ੍ਹਾਂ ਦੇ ਮਨ ਦੇ ਅੰਦਰ ਪ੍ਰਮਾਤਮਾ ਦਾ ਭਉ ਹੈ, ਪ੍ਰੇਮ ਹੈ, ਉਹਨਾਂ ਜਿਨ੍ਹਾਂ ਦੇ ਅੰਦਰ ਰੱਬ ਦਾ ਡਰ ਹੈ, ਤਿਨਾ ਮਨ ਭਾਉ, ਉਹਨਾਂ ਦੇ ਅੰਦਰ ਹੀ ਪ੍ਰਮਾਤਮਾ ਦਾ ਪ੍ਰੇਮ ਹੈ। ਜਿਨ੍ਹਾਂ ਦੇ ਅੰਦਰ ਡਰ ਨਹੀਂ ਹੈ, ਸਤਿਗੁਰ ਕਹਿੰਦੇ ਨੇ ਉਹਨਾਂ ਦੇ ਅੰਦਰ ਪ੍ਰਮਾਤਮਾ ਦਾ ਪ੍ਰੇਮ ਵੀ ਨਹੀਂ ਹੈ। ਸਭ ਕਿਰਪਾ ਕਰਨ, ਇਹਨਾਂ ਅੰਮ੍ਰਿਤ ਬਚਨਾਂ ਨੂੰ ਸਮਝਣ ਦੀ ਦਾਤ ਬਖਸ਼ਣ, ਜਿਨ੍ਹਾਂ ਵਿੱਚ ਸਤਿਗੁਰ ਨੇ ਉਹਨਾਂ ਕਰਮਾਂ ਦਾ ਜ਼ਿਕਰ ਕੀਤਾ ਹੈ ਜਿਨ੍ਹਾਂ ਨੂੰ ਬੰਦਾ ਬਾਹਰੀ ਤੌਰ ਤੇ ਕਰਦਾ ਹੈ, ਕਿਸੇ ਦੇ ਸਾਂਗ ਸੁਆਂਗ ਬਣਾ ਲੈਣੇ ਜਾਂ ਫਿਰ ਕਿਸੇ ਤਰ੍ਹਾਂ ਦੇ ਹੋਰ ਕਰਮ ਕਰਨੇ ਨੱਚਣ ਕੁੱਦਣ ਵਾਲੇ, ਵੀ ਇਹ ਭਗਤੀ ਕਰ ਰਹੇ। ਸਭ ਕਹਿੰਦੇ ਨੇ ਨਹੀਂ, ਭਗਤੀ ਕਰਨ ਵਾਲਾ ਸੇਵਕ ਉਸ ਨਿਰੰਕਾਰ ਦੀ ਭਗਤੀ ਕਰਦਾ ਹੈ ਜਿਹੜਾ ਨਿਰੰਕਾਰ ਪੂਰੀ ਖਲਕਤ ਦੇ ਵਿੱਚ ਸਦਾ ਹਾਜ਼ਰ ਨਾਜ਼ਰ ਹੈ। ਤੇ ਉਹਦੀ ਬੰਦਗੀ ਕੀ ਹੈ? ਉਹਦੇ ਪ੍ਰੇਮ ਵਿੱਚ ਭਿੱਜ ਕੇ, ਉਹਦੀ ਸਿਫਤ ਸਲਾਹ ਦੇ ਵਿੱਚ ਜੁੜ ਕੇ ਉਹਦੇ ਗੁਣ ਗਾਣਾ।